ਜੇ ਨਾ ਅਸੀਂ ਇੱਕ ਲਕੀਰ ਥੱਲੇ ਸਭ ਤੋਂ ਬਾਟਮ ਤੇ ਖਿੱਚ ਦਈਏ ਤਾਂ ਉਹ ਲਕੀਰ ਇਹ ਆ ਵੀ ਪਾਵਰ ਜਿਹੜੀ ਹੈ ਨਾ, ਇਹ ਪੋਲੀਟੀਸ਼ੀਅਨ ਬੰਦੇ ਆ, ਪਾਵਰ ਹੰਗਰੀ ਲੋਕ ਆ, ਇਹ ਤਾਕਤ ਦੇ ਭੁੱਖੇ ਲੋਕ ਆ, ਹਾਕਮ ਬਿਰਤੀ ਵਾਲੇ ਲੋਕ ਆ, ਜਿਨ੍ਹਾਂ ਨੂੰ ਹੁਕਮ ਚਲਾਉਣ 'ਚ ਸਵਾਦ ਆਉਂਦਾ ਆ। ਚੰਗੀ ਗੱਲ ਹੁੰਦੀ ਆ ਤੁਹਾਡਾ ਹਾਕਮ ਹੋਣਾ, ਮਤਲਬ ਲੀਡਰ ਹੋਣਾ, ਮਤਲਬ ਜ਼ਿੰਮੇਵਾਰ ਹੋਣਾ, ਮਤਲਬ ਤੁਹਾਡੇ ਅੰਦਰ ਕਿਸੇ ਨੂੰ ਮੈਨੇਜ ਕਰਨ ਦੀ ਸਮਰੱਥਾ ਹੋਣੀ, ਮਤਲਬ ਤੁਸੀਂ ਸਟ੍ਰੈਟਜੀ ਬਣਾ ਸਕੋ, ਪਲੈਨਿੰਗ ਬਣਾ ਸਕੋ, ਮਤਲਬ ਤੁਸੀਂ ਸਮੁੱਚਤਾ ਨੂੰ ਵਿਚਾਰ ਸਕੋ, ਭਵਿੱਖ ਨੂੰ ਦੇਖ ਸਕੋ, ਡਿਸਾਈਸਿਵ ਹੋਵੋ, ਫੈਸਲੇ ਲੈ ਸਕੋ, ਤੁਹਾਡੇ ਅੰਦਰ ਸਹਿਣਸ਼ੀਲਤਾ ਹੋਵੇ, ਤੁਸੀਂ ਅਕ੍ਰਿਤਘਣਤਾ ਨੂੰ ਬਰਦਾਸ਼ਤ ਕਰ ਸਕੋ, ਤੁਸੀਂ ਵਫਾਦਾਰੀ ਦੀ ਕੀਮਤ ਪਾ ਸਕੋ, ਕਮਿਟਡ ਹੋਵੋ, ਦ੍ਰਿੜ ਹੋਵੋ, ਤੁਸੀਂ ਡਿਸਪਲਿਨਡ ਹੋਵੋ, ਪੰਕਚੁਅਲ ਹੋਵੋ, ਮਤਲਬ ਤੁਸੀਂ ਪੋਲੀਟੀਸ਼ੀਅਨ ਹੋਵੋ, ਲੀਡਰ ਹੋਵੋ, ਅੱਗੋਂ ਹੋਵੋ। ਚੰਗੀ ਗੱਲ ਆ। ਪਰ ਜਿਨ੍ਹਾਂ ਦੇ ਅੰਦਰ, ਜਿਨ੍ਹਾਂ ਨੇ ਕਦੇ ਇਹ ਗੁਣ ਧਾਰਨ ਕਰਨ ਦੀ, ਆਪਣੀ ਪਰਸਨੈਲਿਟੀ ਨੂੰ ਡਿਵੈਲਪ ਕਰਨ ਦੀ, ਆਪਣਾ ਵਿਕਾਸ ਕਰਨ ਦੀ, ਆਪਣੇ ਆਪ ਨੂੰ ਉੱਚਾ ਕਰਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ ਹੁੰਦੀ, ਪਰ ਅੰਦਰ ਇੱਛਾ ਪਾਲੀ ਹੁੰਦੀ ਹੈ, ਕੋਈ ਉਦੇਸ਼ ਨਹੀਂ ਹੁੰਦਾ ਜ਼ਿੰਦਗੀ ਦਾ, ਪਰ ਇੱਛਾ ਪਾਲ ਰੱਖੀ ਹੁੰਦੀ ਹੈ ਵੀ ਮੇਰਾ ਵੀ ਡੰਕਾ ਵੱਜੇ ਦੁਨੀਆ 'ਚ। ਉਹ ਲੋਕ ਫਿਰ ਪੈਸੇ ਦੇ ਜ਼ੋਰ ਨਾਲ ਚਾਪਲੂਸੀਆਂ ਕਰ ਕਰਕੇ, ਸ਼ਾਰਟਕਟ ਮਾਰ ਮਾਰ ਕੇ, ਜਿਹੜੇ ਜਿਹੜੇ ਦੇਸ਼ ਵਿੱਚ ਬੈਠੇ ਆ, ਆਪਣੇ ਆਲੇ ਦੁਆਲੇ ਨਿਗਾਹ ਮਾਰ ਕੇ ਦੇਖੋ, ਖਾਸ ਕਰਕੇ ਗੁਰਦੁਆਰਾ ਕਮੇਟੀਆਂ ਨੂੰ, ਜਿਹੜੇ ਬੰਦੇ ਤੁਹਾਨੂੰ ਪ੍ਰਧਾਨ, ਸਕੱਤਰ, ਅਹੁਦੇਦਾਰ ਦਿਸਣਗੇ ਨਾ, ਉਹਨਾਂ ਚੋਂ ਬਹੁ ਗਿਣਤੀ ਉਹਨਾਂ ਲੋਕਾਂ ਦੀ ਹੋਊਗੀ ਜਿਹੜੇ ਜਾਂ ਤਾਂ ਨਜਾਇਜ਼ ਤਰੀਕੇ ਨਾਲ ਪੈਸਾ ਕਮਾ ਕੇ ਪੈਸੇ ਦੇ ਜ਼ੋਰ ਨਾਲ ਅੱਗੇ ਆਉਂਦੇ ਆ, ਜਾਂ ਜਿਹੜੇ ਗਦਾਰੀਆਂ ਕਰ ਕਰਕੇ, ਦੂਜਿਆਂ ਦੀਆਂ ਚੁਗਲੀਆਂ ਕਰ ਕਰਕੇ ਫਿਰ ਆਪਣੀ ਥਾਂ ਬਣਾਉਂਦੇ ਆ, ਜਾਂ ਜਿਹੜੇ ਉਹਨਾਂ ਗਰੁੱਪਾਂ ਦੇ ਅੰਦਰ ਵਿਸਾਹਘਾਤ ਕਰਕੇ ਪਿੱਠ 'ਚ ਛੁਰੇ ਮਾਰ ਮਾਰ ਕੇ ਅੱਗੇ ਆਉਂਦੇ ਆ, ਜਾਂ ਜਿਹੜੇ ਜਦੋਂ ਝਗੜਾ ਹੁੰਦਾ ਨਾ, ਝਗੜਾ, ਔਰਤ ਦੀ ਸਾਈਕੀ ਬਾਰੇ ਇਹ ਗੱਲ ਮਨੋਵਿਗਿਆਨਕ ਮੰਨਦੇ ਆ। ਪਰ ਜਿਹੜਾ ਵੀ ਬੰਦਾ ਇਮੋਸ਼ਨਲ ਹੋ ਕੇ ਵਿਚਰਦਾ ਆ, ਉਹਦੇ ਤੇ ਬੰਦੇ ਤੇ ਵੀ ਲਾਗੂ ਹੁੰਦੀ ਆ ਵੀ ਜਦੋਂ ਦੁੱਖ ਵਿੱਚ ਹੁੰਦਾ ਨਾ, ਜਦੋਂ ਬਿਪਤਾ ਵਿੱਚ ਹੁੰਦਾ ਹੈ, ਉਦੋਂ ਟੁੱਟਾ ਹੋਇਆ ਹੁੰਦਾ ਹੈ। ਉਦੋਂ ਜਿਹੜਾ ਵੀ ਉਹਨੂੰ ਰੋਣ ਦਾ ਮੋਢਾ ਦੇ ਦੇਵੇ, ਉਹ ਉਹਦੇ ਨਾਲ ਹੀ ਜੁੜ ਜਾਂਦਾ, ਉੱਥੇ ਲੱਗ ਜਾਂਦਾ।
ਕੁਦਰਤ ਨੇ ਸਾਡੀ ਬਣਤਰ ਆ ਜਿਹੜੀ, ਉਹ ਸਰਵਾਈਵਲ ਲਈ ਬਣਾਈ ਆ ਵੀ ਇਹ ਆਪਣੇ ਆਪ ਨੂੰ ਕੋਈ ਰਾਹ ਲੱਭ ਲਵੇ ਕਿਸੇ ਤਰ੍ਹਾਂ। ਬਸ ਤੁਸੀਂ ਦੇਖ ਲਿਓ, ਜਿਹੜੇ ਬੰਦੇ ਜ਼ਿੰਮੇਵਾਰ ਨਹੀਂ ਹੁੰਦੇ ਨਾ, ਉਹਨਾਂ ਦੇ ਕੋਲ ਜਵਾਬ ਬਹੁਤ ਹੁੰਦੇ, ਬਹਾਨੇ ਬਹੁਤ ਹੁੰਦੇ। ਕਿਸੇ ਵੀ ਥਾਂ ਤੇ, ਪਰਿਵਾਰ ਵਿੱਚ, ਕੰਮ ਤੇ, ਜੇ ਤੁਸੀਂ ਆਪ ਥੋੜ੍ਹੀ ਜਿਹੀ ਜ਼ਿੰਮੇਵਾਰੀ ਨਾਲ ਕੰਮ ਕਿਸੇ ਅਹੁਦੇ ਤੇ, ਪਰਿਵਾਰ ਦੇ ਵਿੱਚ ਤੁਸੀਂ ਜ਼ਿੰਮੇਵਾਰ ਆ, ਆਗੂ ਆ, ਕਿਸੇ ਗੁਰਦੁਆਰਾ ਕਮੇਟੀ ਵਿੱਚ ਆ ਜਾਂ ਆਪਣੀ ਜੌਬ ਦੇ ਉੱਤੇ ਤੁਹਾਡਾ ਆਪਣਾ ਬਿਜ਼ਨਸ ਆ, ਤੁਸੀਂ ਥੋੜ੍ਹਾ ਜਿਹਾ ਖਿਆਲ ਕਰੋਗੇ ਤੇ ਤੁਹਾਨੂੰ ਕਈ ਬੰਦੇ ਸਾਹਮਣੇ ਆ ਜਾਣੇ ਆ ਵੀ ਇੱਦਾਂ। ਮੰਨ ਲਓ ਤੁਸੀਂ 15 ਸਾਲਾਂ 'ਚ ਪਿਛਲੇ 'ਚ ਦੇਖੋ ਤੁਸੀਂ ਵੀ ਜਿਹੜੇ ਬੰਦੇ ਅੱਤ ਦੇ ਬਹਾਨੇਬਾਜ਼ ਆ, ਪਰ ਜਵਾਬ ਬਹੁਤ ਆ ਉਹਨਾਂ ਦੇ ਕੋਲ, ਝੂਠੇ ਆ, ਫਰੇਬੀ ਆ, ਕੰਮਚੋਰ ਆ। ਤੁਹਾਨੂੰ ਝੱਟ ਪਤਾ ਲੱਗ ਜਾਂਦਾ ਵੀ ਜੇ ਕੰਮ ਤੋਂ ਛੁੱਟੀ ਕੀਤੀ ਆ ਤਾਂ ਝੂਠ ਬੋਲ ਰਿਹਾ। ਜੇ ਘਰ ਦੇ ਵਿੱਚ ਕੋਈ ਜ਼ਿੰਮੇਵਾਰੀ ਦਿੱਤੀ ਗਈ ਆ, ਨਹੀਂ ਕੀਤੀ ਉਹਨੇ, ਇਹ ਝੂਠ ਬੋਲ ਰਿਹਾ। ਕਿਉਂਕਿ ਉਹ ਬੇਸ਼ਰਮ ਹੁੰਦੇ ਆ, ਕਿਉਂਕਿ ਉਹ ਢੀਠ ਹੁੰਦੇ ਆ, ਨਿਰਲੱਜ ਹੁੰਦੇ ਆ ਸਿਰੇ ਦੇ। ਉਹਨਾਂ ਨੂੰ ਝੂਠ ਬੋਲਣ ਲੱਗਿਆਂ ਕੋਈ ਜੋੜ ਘਟਾਓ ਨਹੀਂ ਕਰਨਾ ਪੈਂਦਾ। ਨਹੀਂ ਤਾਂ ਆਮ ਬੰਦਾ ਝੂਠ ਬੋਲਣ ਲੱਗਿਆਂ ਸੋਚਦਾ ਆ ਵੀ ਇਹਦੇ ਨਾਲ ਮੈਂ ਫੜਿਆ ਗਿਆ ਫਿਰ ਕੀ ਹੋਊਗਾ। ਉਹਨਾਂ ਨੂੰ ਫੜੇ ਜਾਣ ਦੀ ਕੋਈ ਫਿਕਰ ਨਹੀਂ ਹੁੰਦੀ, ਉਹ ਬਿਨਾਂ ਹਿਸਾਬ ਕਿਤਾਬ ਕੀਤਿਆਂ ਤਾੜ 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 ਤਾੜ। ਜਦੋਂ ਉੱਦਾਂ ਦੇ ਲੋਕਾਂ ਅੰਦਰ ਇੱਛਾ ਜਾਗਦੀ ਨਾ ਵੀ ਅਸੀਂ ਵੀ ਹਾਕਮ ਹੋਈਏ, ਅਸੀਂ ਘੱਟ ਆ, ਅਸੀਂ ਕਿਉਂ ਨਹੀਂ ਕਰ ਸਕਦੇ। ਜਿਨ੍ਹਾਂ ਬਾਰੇ ਆਪਾਂ ਗੱਲ ਕਰਦੇ ਹੁੰਦੇ ਆ ਵੀ ਜਦੋਂ ਪਲੈਨਿੰਗ ਬਣਾਉਣ ਦਾ ਟਾਈਮ ਆਉਂਦਾ, ਜਦੋਂ ਬੋਲਣ ਦਾ ਟਾਈਮ ਆਉਂਦਾ, ਉਦੋਂ ਕਹਿੰਦੇ ਸਾਨੂੰ ਨਹੀਂ ਕੁਛ ਵੀ ਪਤਾ ਜੀ, ਅਸੀਂ ਤਾਂ ਮਗਰ ਲੱਗਣੇ ਵਾਲੇ ਹਾਂ, ਸਾਨੂੰ ਤਾਂ ਦੱਸ ਦਿਓ ਕੀ ਕਰਨਾ। ਤੇ ਜਦੋਂ ਪਲੈਨਿੰਗ ਬਣ ਜਾਂਦੀ, ਜਦੋਂ ਕੰਮ ਹੋਣ ਲੱਗਦਾ ਆ, ਫਿਰ ਉਹਨਾਂ ਦੇ ਅੰਦਰ ਹੱਕ ਜਿਹੜਾ ਆ ਉਹ ਉਬਾਲਾ ਮਾਰਦਾ ਇੱਦਾਂ ਵੀ ਹੱਦ ਹੋ ਗਈ, ਮੈਂਬਰ ਤਾਂ ਮੈਂ ਵੀ ਉੱਦਾਂ ਦਾ ਹੀ ਹਾਂ, ਇਹ ਫੈਸਲੇ ਇਕੱਲੇ ਕਿੱਦਾਂ ਲਈ ਜਾਂਦੇ, ਇੱਦਾਂ ਕਿੱਦਾਂ ਫੈਸਲਾ ਲਿਆ ਹੋ ਗਿਆ। ਫਿਰ ਕਿਉਂਕਿ ਉਹ ਜਦੋਂ ਪਲੈਨਿੰਗ ਬਣ ਰਹੀ ਹੁੰਦੀ ਆ, ਜਦੋਂ ਸਟਰਕਚਰ ਖੜ੍ਹਾ ਹੋ ਰਿਹਾ ਹੁੰਦਾ, ਜਦੋਂ ਸਟ੍ਰੈਟਜੀ ਬਣ ਰਹੀ ਹੁੰਦੀ ਆ, ਉਦੋਂ ਹਿੱਸੇਦਾਰ ਨਹੀਂ ਬਣੇ, ਉਦੋਂ ਬ੍ਰੇਨਸਟਾਰਮਿੰਗ ਨਹੀਂ ਕੀਤੀ, ਉਦੋਂ ਕੋਈ ਇਨਪੁਟ ਨਹੀਂ ਪਾਈ, ਉਹਨਾਂ ਨੂੰ ਪਤਾ ਨਹੀਂ ਹੁੰਦਾ ਕੁਛ ਵੀ। ਫਿਰ ਜਦੋਂ ਬਣ ਰਿਹਾ ਹੁੰਦਾ ਉਦੋਂ ਆ ਕੇ ਜਿਹੜੀ ਟੁੱਚਰ ਡਾਉਂਦੇ ਆ, ਉਹ ਜਿਹੜੀ ਆਪਣੀ ਮੰਗ ਰੱਖਦੇ ਆ, ਜਦੋਂ ਆਪਣਾ ਹੱਕ ਜਤਾਉਂਦੇ ਆ ਵੀ ਦੇਖੋ ਜੀ ਇੱਦਾਂ ਕਰਨਾ ਚਾਹੀਦਾ। ਹੁਣ ਅਗਲਾ ਕਹਿੰਦਾ ਵੀ ਨਹੀਂ, ਇਹ ਸਟਰਕਚਰ ਜਿੱਥੋਂ ਨੀਆਂ ਖੜ੍ਹੀਆਂ ਹੋਈਆਂ ਉਹਦੇ ਹਿਸਾਬ ਨਾਲ ਇੱਦਾਂ ਨਹੀਂ ਹੋ ਸਕਦੀ। ਉਹ ਕਹਿੰਦੇ ਲੈ ਹੱਦ ਹੋ ਗਈ ਯਾਰ, ਫਿਰ ਸਾਨੂੰ ਰੱਖਿਆ ਕਾਹਤੇ ਆ ਜੇ ਸਾਡੀ ਗੱਲ ਹੀ ਨਹੀਂ ਮੰਨਣੀ। ਇਹ ਤਾਂ ਫਿਰ ਡਿਕਟੇਟਰਸ਼ਿਪ ਹੋਈ ਨਾ, ਫਿਰ ਇਹ ਤਾਂ ਧੱਕੇਸ਼ਾਹੀ ਹੋਈ। ਇਹਦਾ ਮਤਲਬ ਤੁਸੀਂ ਸਾਨੂੰ ਗੁਲਾਮ ਸਮਝਦੇ ਆ।
ਉਹ ਫਿਰ ਜਿਹੜੇ ਇਲਜ਼ਾਮ ਲਾਉਂਦੇ ਆ, ਜਿਹੜੇ ਬਹਾਨੇ ਕਰਦੇ ਆ, ਇਹੋ ਜਿਹੇ ਲੋਕ ਹੀ ਤੁਹਾਨੂੰ ਆ ਜਿਹੜਾ ਸਾਰਾ 2 ਦਸੰਬਰ ਉਹਨਾਂ ਦੇ ਉੱਥੇ ਪੇਸ਼ ਹੋਣ ਤੋਂ ਤੇ ਉਹ ਤੋਂ 3-4 ਮਹੀਨੇ ਪਹਿਲਾਂ ਤੋਂ ਲੈ ਕੇ ਉਹਨਾਂ ਨੂੰ ਧਿਆਨ ਨਾਲ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਉਹਦੀ ਇੰਟਰਵਿਊ ਸੁਣ ਕੇ ਦੇਖੋ। ਪਹਿਲੀ ਵਾਰ ਮੈਂ ਸੁਣਿਆ, ਪਰ ਜਦੋਂ ਮੈਂ ਮਨਜੀਤ Singh ਨੂੰ ਸੁਣਿਆ, ਸੰਤ ਕਰਤਾਰ Singh ਭਿੰਡਰਾਂ ਵਾਲੇ ਦੇ ਮੁੰਡੇ ਨੂੰ, ਛੋਟੇ ਮੁੰਡੇ ਨੂੰ, ਭਾਈ ਅਮਰੀਕ Singh ਦੇ ਭਰਾ ਨੂੰ, ਮੈਂ ਹੈਰਾਨ ਰਹਿ ਗਿਆ। ਮੈਂ ਕਿਹਾ ਇਹ ਬੰਦੇ ਦੇਖੋ, ਇਹ ਬੰਦੇ ਸਾਡੇ ਸਿਰਾਂ ਦੇ ਉੱਤੇ ਬੈਠੇ। ਸਾਡੀ ਪਰੰਪਰਾ, ਸਾਡੀ ਮਰਿਆਦਾ, ਸਾਡਾ ਕੋਈ ਬੰਦਾ ਇਹ ਨਾ ਮੂਹਰੇ ਪੱਤਰ ਪ੍ਰੇਰਕ ਪੁੱਛ ਰਿਹਾ, ਨਾ ਲੀਡਰ ਸੋਚ ਰਿਹਾ ਵੀ ਜਿਹੜੀ ਪਰੰਪਰਾ ਦੀ ਗੱਲ ਕਰਦੇ ਹਾਂ ਅਸੀਂ, ਇਹ ਸ਼੍ਰੋਮਣੀ ਕਮੇਟੀ ਤਾਂ 1920-25 ਦੇ ਵਿੱਚ ਬਣੀ ਆ। ਇਹ ਤਾਂ ਜਦੋਂ ਉਹਨਾਂ ਨੂੰ, ਕਿਉਂਕਿ 1875-80 ਤੱਕ ਮਹਾਰਾਜਾ ਰਣਜੀਤ Singh ਦੇ ਮਰਨ ਤੋਂ ਬਾਅਦ, ਪੰਜਾਬ ਤੇ ਕੰਟਰੋਲ ਕਰਨ ਤੋਂ ਬਾਅਦ, 20-25 ਸਾਲ ਸਿੱਖਾਂ ਨੂੰ ਕੁੱਟਣ ਤੋਂ ਬਾਅਦ, ਯਾਨੀ 70 ਤੋਂ 80 ਦੇ ਵਿਚਾਲੇ ਪੰਜਾਬ ਦੇ ਲੋਕਾਂ ਨੇ ਮੰਨ ਲਿਆ ਸੀ ਵੀ ਇਹ ਸਾਡੇ ਆਗੂ ਆ। ਅੰਗਰੇਜ਼ਾਂ ਨੂੰ ਮੈਜੋਰਟੀ ਨੇ। ਪੜ੍ਹਿਆ ਲਿਖਿਆ ਵਰਗ, ਇਹ ਮਜੀਠੀਏ ਜਿੰਨੇ ਸ਼੍ਰੋਮਣੀ ਕਮੇਟੀ ਦੇ ਆਗੂ ਬਣੇ ਆ, ਜਿੰਨੇ ਅਕਾਲੀ ਦਲ ਦੇ ਆਗੂ ਬਣੇ ਆ, ਜਿੰਨੇ ਉਸ ਵੇਲੇ ਦੇ ਇੰਟੈਲੈਕਚੁਅਲ ਹੋਏ ਆ, ਕਾਹਨ Singh ਨਾਭਾ, ਭਾਈ ਵੀਰ Singh, ਜਿੰਨੇ ਸਿਆਣੇ, ਜਿਹਨੇ ਗ੍ਰੰਥ ਲਿਖਿਆ, ਕਿਤਾਬਾਂ ਲਿਖੀਆਂ, ਉਹ ਸਾਰੇ ਅੰਗਰੇਜ਼ਾਂ ਦੇ ਪਿਛਲੱਗ ਰਹੇ ਆ, ਉਸ ਸਿਸਟਮ ਨੂੰ ਸਵੀਕਾਰ ਚੁੱਕੇ ਸੀ। Singh ਸਭਾ ਲਹਿਰ ਨੂੰ ਵੈਸੇ ਕਿਹਾ ਜਾਂਦਾ ਹੈ ਕਿ ਖੜੀ ਅੰਗਰੇਜ਼ਾਂ ਨੇ ਕੀਤੀ ਸੀ ਉਹ। ਜੇ ਸੱਚ ਆ ਵੀ Singh ਸਭਾ ਲਹਿਰ ਅੰਗਰੇਜ਼ਾਂ ਨੇ ਖੜੀ ਕੀਤੀ ਆ, ਤਾਂ ਇਹ ਦੱਸੋ ਵੀ ਜਿਹੜੇ ਮਹੰਤ ਬੈਠੇ ਸੀ ਉਹ ਕਿਹਨਾਂ ਦੇ ਸੀ? ਅੰਗਰੇਜ਼ਾਂ ਦੀ ਮੁਖਾਲਫਤ ਕਰਨ ਵਾਲੇ ਹੋਣਗੇ ਕਿਤੇ ਮਹਾਰਾਜਾ ਰਣਜੀਤ Singh ਦੇ? ਕਿਉਂਕਿ ਜਿਹੜਾ ਪੁਜਾਰੀ ਬੰਦਾ ਆ, ਜਿਹੜਾ ਪੂਜਾ ਦਾ ਧਾਨ ਖਾਂਦਾ, ਜਿਹੜਾ ਫ੍ਰੀ ਦਾ ਖਾਂਦਾ ਆ, ਉਹ ਤਾਂ ਮਾਇਆਧਾਰੀ ਆ ਨਾ, ਉਹ ਤਾਂ ਮੁੱਢ ਤੋਂ ਮਨੀ ਮਾਈਂਡਡ ਆ ਨਾ। ਉਹਦੇ ਬਾਰੇ ਹੁਣ ਮਾਇਆ ਦੇ ਬਾਰੇ ਕੋਈ ਬੰਦਾ ਕਹਿੰਦਾ ਪਈ ਉਹ ਰੋਂਦੀ ਆ, ਉਹਨੂੰ ਪਛਤਾਵਾ ਹੁੰਦਾ ਵੀ ਮੇਰਾ ਮਾਲਕ ਇਹ ਕੌਣ ਕਾਹਤੇ ਬਣ ਗਿਆ। ਹੁਣ ਜੇ ਮੰਨ ਲਓ ਤੁਹਾਡੀ ਜੇਬ ਦੇ ਵਿੱਚ 2000 ਰੁਪਈਆ ਆ, 10,000 ਰੁਪਈਆ ਆ, 2 ਲੱਖ ਰੁਪਈਆ ਆ, ਤੁਸੀਂ ਕਿਤੇ ਵਰਤਣ ਜਾਂਦੇ ਆ, ਉਹ ਪੈਸੇ ਇਨਕਾਰ ਕਰਦੇ ਪਏ ਅਸੀਂ ਚੱਲਣਾ ਨਹੀਂ, ਸਾਨੂੰ ਤੂੰ ਕਮਾ ਕੇ ਨਹੀਂ ਲਿਆਇਆ। ਗੁਰਬਾਣੀ ਦੀ ਪੰਕਤੀ ਹੈ ਨਾ, ਪੁਰਖ ਮਰੈ ਤੋ ਨਾਰ ਨਾ ਰੋਵੈ, ਵੀ ਕਿਉਂ?
ਇਹਨੂੰ ਅਸੀਂ ਗੁਰਬਾਣੀ ਦਾ ਸਿਧਾਂਤ ਬਣਾ ਕੇ ਜੇ ਇੱਦਾਂ ਕਰੀਏ ਵੀ ਲੈ ਜੀ ਗੁਰਬਾਣੀ ਉਹਦੇ 'ਚ ਲਿਖਿਆ ਆ ਵੀ ਜੇ ਪੁਰਖ ਬੰਦਾ ਮਰ ਗਿਆ ਤਾਂ ਕਿਤੇ ਤੀਵੀਂ ਰੋਣ ਨਾ ਲੱਗ ਪਵੇ। ਹੁਣ ਜਦੋਂ ਸਾਰਾ ਸ਼ਬਦ ਪੜਾਂਗੇ ਨਾ, ਉਹਦਾ ਕੰਟੈਕਸਟ ਦੇਖਾਂਗੇ, ਫਿਰ ਸਮਝ ਆਉਣੀ ਆ। ਅਗਲੀ ਪੰਕਤੀ ਆ, ਤਿਸ ਰਖਵਾਰੋ ਔਰ ਹੋਵੇ, ਮਾਲਕ ਕੋ ਹੋਰ ਬਣ ਜਾਂਦਾ। ਮਾਇਆ ਉਹਦੀ ਹੁੰਦੀ ਹੈ ਜਿਹਦੀ ਜੇਬ ਵਿੱਚ ਹੈ, ਜਿਹਦੇ ਹੱਥ ਵਿੱਚ ਹੈ। ਬਿਲਕੁਲ ਉਹਦੇ ਵਾਂਗ ਹੀ ਇਹ ਬੰਦੇ ਜਿਹੜਾ ਪੁਜਾਰੀ ਆ, ਇਹ ਢਾਂਚਾ ਆ। ਤੁਸੀਂ ਜਿਨ੍ਹਾਂ ਲੀਡਰਾਂ ਦੀ ਅਸੀਂ ਗੱਲ ਕਰਦੇ ਪਿਛਲੱਗ, ਜਿਹੜੇ ਅਸੀਂ ਜਿਹਨੂੰ ਬਾਗੀ ਧੜਾ ਕਹਿੰਦੇ ਆ ਇਸ ਵੇਲੇ, ਜਿਹੜੇ ਰੁੱਸੇ ਆ ਇਹਨਾਂ ਤੋਂ, ਜਥੇਦਾਰਾਂ ਦੀ ਗੱਲ ਕਰ ਲਓ, ਇਹਨਾਂ ਦੇ ਉੱਤੇ ਵੀ ਇਹ ਪੰਕਤੀ ਲਾ ਕੇ ਦੇਖ ਲਓ ਵੀ ਪੁਰਖ ਮਰੇ ਤੋਂ ਨਾਰ ਨਾ ਰੋਵੇ ਤੇ ਰਖਵਾਰ ਉਹ ਪੁਰਖ, ਕਿਉਂਕਿ ਮਾਲਕ ਹੋਰ ਆ ਜਾਣਾ। ਉਹ ਕਹਿੰਦੇ ਅਸੀਂ ਤਾਂ ਚਾਪਲੂਸੀ ਕਰਨੀ ਆ ਨਾ, ਸਾਨੂੰ ਕੀ ਚੱਪਲਾਂ ਝਾੜਨੀਆਂ, ਤੁਸੀਂ ਜਿਹੜਾ ਮਰਜ਼ੀ ਬਾਦਲ ਬਿਠਾ ਦੇਣ, ਕਾਂਗਰਸ ਬਿਠਾ ਦੇ, ਭਾਜਪਾ ਬਿਠਾ ਦੇ। ਟਕਸਾਲ ਨੇ ਕਾਂਗਰਸ ਦੇ ਵੇਲੇ ਭਿੰਡਰਾਂਵਾਲੇ ਨੂੰ ਕਾਂਗਰਸ ਨੇ ਖੜਾ ਕੀਤਾ ਸੀ ਨਾ। ਜਿਹੜਾ ਸਾਰਾ ਰੌਲਾ ਸੀ ਜਨਤਾ ਸਰਕਾਰ ਦੇ ਵੇਲੇ ਹੋਇਆ ਇਹਦਾ। ਤੇ ਜਦੋਂ 84 ਅਟੈਕ ਹੋ ਗਿਆ, ਉਹ ਤੋਂ ਬਾਅਦ ਸੈਂਟਰ 'ਚ ਕਿਹਦੀ ਸਰਕਾਰ ਸੀ? ਜਦੋਂ ਦਮਦਮੀ ਟਕਸਾਲ ਨੇ ਅਕਾਲ ਤਖਤ ਢਾਇਆ ਜਾ ਕੇ, ਉਦੋਂ ਕਿਹਦੀ ਸਰਕਾਰ ਸੀ? ਹੁਣ ਜੇ ਉਹ ਸਰਕਾਰ ਦੇ ਵਿਰੁੱਧ ਵਿੱਚ ਢਾਇਆ ਤੇ ਹੈਰਾਨੀ ਨਹੀਂ ਵੀ ਪਹਿਲਾਂ ਉਹਨੇ ਟੈਂਕ ਚਾੜ ਦਿੱਤੇ, ਦੂਜੀ ਵਾਰੀ ਨਹੀਂ ਉਹਨਾਂ ਦੇ ਕੀਤੇ ਨੂੰ ਸਾਰੇ ਕੁਝ ਬਦਲ ਦਿੱਤਾ, ਫਿਰ ਕੁਝ ਵੀ ਨਹੀਂ ਕਹਿ ਰਹੇ। ਕੀ ਹੋਇਆ ਉਹ? ਹੋਰ ਕੀ ਹੋ ਸਕਦਾ? ਕੀ ਅਸੀਂ ਮੰਨ ਸਕਦੇ ਵੀ ਸਰਕਾਰ ਡਰ ਗਈ ਸੀ ਉਸ ਵੇਲੇ, ਤਾਕਤ ਜ਼ਿਆਦਾ ਆ ਗਈ ਸੀ ਇਹਨਾਂ ਦੇ ਕੋਲ? ਬਰਨਾਲਾ ਮੁੱਖ ਮੰਤਰੀ ਬਣਿਆ ਤਾਂ ਜੂਤ ਫਰਵਾਤਾ ਉਹਨਾਂ ਤੇ। ਮਤਲਬ 86 ਵਿੱਚ ਜਦੋਂ ਇਹ ਪੰਥਕ ਇਕੱਠ ਕਰ ਰਹੇ, ਸਰਬੱਤ ਖਾਲਸਾ ਬੁਲਾ ਰਹੇ ਆ, ਦਮਦਮੀ ਟਕਸਾਲ ਦੀ ਅਗਵਾਈ ਵਿੱਚ ਜਦੋਂ ਸ਼੍ਰੋਮਣੀ ਕਮੇਟੀ ਨੂੰ ਭੰਗ ਕਰ ਦਿੱਤਾ ਗਿਆ, ਜਦੋਂ ਜਾ ਕੇ ਟੌਹੜੇ ਦੇ ਜੇਲ੍ਹ ਵਿੱਚ ਬੈਠੇ ਦੇ ਉਹਦੀ ਧੌਣ ਤੇ ਗੋਡਾ ਰੱਖਿਆ ਗਿਆ ਕਿ ਤੂੰ ਰਿਜ਼ਾਈਨ ਕਰ ਪ੍ਰਧਾਨਗੀ ਤੋਂ, ਤਾਂ ਕਿ ਗੁਰਦੁਆਰਾ ਬੋਰਡ ਬਣ ਸਕੇ। ਗੁਰਦੁਆਰਾ ਬੋਰਡ ਕੌਣ ਬਣਾਉਣਾ ਚਾਹੁੰਦਾ ਸੀ ਉਸ ਵੇਲੇ? ਪੰਜਾਬ ਤਾਂ ਸਰਕਾਰ ਹੀ ਕੋਈ ਨਹੀਂ ਸੀ। ਜਦੋਂ ਥੋੜ੍ਹਾ ਜਿਹਾ ਦਿਮਾਗ ਤੇ ਸਟ੍ਰੈਸ ਦੇ ਕੇ ਦੇਖਣਾ ਨਾ ਅਸੀਂ, ਫਿਰ ਸਾਨੂੰ ਪਤਾ ਲੱਗ ਜਾਣਾ ਵੀ ਜਦੋਂ ਅੰਗਰੇਜ਼ਾਂ ਨੇ ਡੈਮੋਕ੍ਰੇਸੀ ਦੇ ਵਿੱਚ ਦੇਸ਼ ਨੂੰ ਕਾਨੂੰਨ ਦੇ ਅੰਡਰ ਲੈ ਕੇ ਆਂਦਾ ਸਾਰੇ ਨੂੰ। ਪਹਿਲਾਂ ਗੱਲ ਵੱਖਰੀ ਸੀ ਪਿਆ ਹਿੱਸਾ ਮਹਾਰਾਜਾ ਰਣਜੀਤ Singh ਦਾ, ਆਈ ਦਾ ਆਈ ਦਾ, ਉਹ ਜਿਹਨੂੰ ਡਿਕਟੇਟਰਸ਼ਿਪ ਕਹਿੰਦੇ ਆ, ਉਹ ਡੰਡੇ ਦਾ ਰਾਜ ਹੁੰਦਾ, ਜੰਗਲ ਦਾ ਰਾਜ ਹੁੰਦਾ, ਜਿਹਦੀ ਲਾਠੀ ਉਹਦੀ ਮੱਝ। ਪਰ ਡੈਮੋਕ੍ਰੇਸੀ ਦੇ ਵਿੱਚ ਨਹੀਂ ਇੱਦਾਂ ਹੋ ਸਕਦਾ, ਕਿਉਂਕਿ ਲੋਕਾਂ ਨੇ ਚੁਣਨੀ ਆ ਸਰਕਾਰ। ਹਰ ਇੱਕ ਬੰਦਾ ਜਿਹੜਾ ਉਸ ਖਿੱਤੇ ਦਾ ਹਰ ਇੱਕ ਨਾਗਰਿਕ ਆ, ਉਹਦੇ ਕੋਲ ਭਾਈਵਾਲ ਹੋਣਾ, ਉਹਦੇ ਵਿੱਚ ਉਹਦੇ ਕੋਲ ਹੱਕ ਹੋਣਾ ਦੇਸ਼ ਦੀ ਕਮਾਂਡ ਸੰਭਾਲਣ ਦਾ।
ਤਾਂ ਜਿੰਨਾ ਚਿਰ ਇੱਕ ਸਟੈਂਡਰਡ ਦੇ ਵਿੱਚ ਨਹੀਂ ਲੈ ਕੇ ਆਇਆ ਜਾਂਦਾ, ਉਹਨੂੰ ਰਜਿਸਟ੍ਰੇਸ਼ਨ ਹੋਵੇ ਉਹਦੀ, ਕੌਣ ਆ, ਕਿੱਥੇ ਦਾ ਤੈਅ ਹੋਊਗਾ, ਫਿਰ ਇਹ ਪਤਾ ਲੱਗੂ ਨਾ ਸਿਟੀਜ਼ਨ ਹੈਗਾ ਕਿ ਨਹੀਂ ਹੈਗਾ। ਨਹੀਂ ਤਾਂ ਖੜੇ ਪੈਰ ਰਸ਼ੀਆ ਜਾਂ ਹੋਰ ਕੋਈ ਕੰਟਰੀ ਆਪਣੇ 30-40 ਹਜ਼ਾਰ ਬੰਦੇ ਬਾੜੇ ਵਿੱਚ ਵੋਟਾਂ ਕਰਵਾਵੇ, ਬੰਦੇ ਜਿਤਾਵੇ ਤੇ ਦੇਸ਼ ਸਾਂਭ ਲਵੇ ਜਾ ਕੇ। ਉਹਦੀ ਰਜਿਸਟ੍ਰੇਸ਼ਨ ਹੋਊਗੀ, ਉਹਦੀ ਪੜ੍ਹਾਈ ਦਾ ਪਤਾ ਲੱਗੂਗਾ, ਉਹਨੂੰ ਮੌਕਾ ਦਿੱਤਾ ਜਾਊਗਾ ਸਮਝਣ ਦਾ ਦੇਸ਼ ਦੇ ਸਿਸਟਮ ਨੂੰ। ਤਾਂ ਜੇ ਉਹ ਬਾਕੀ ਸਾਰਾ ਕੁਝ ਕਰਨਾ ਸੀ ਕਿ ਗੁਰਦੁਆਰੇ ਆਜ਼ਾਦ ਰਹਿਣ ਦਿੰਦੇ ਉਹ? ਬਹੁਤਾ ਟਾਈਮ ਨਹੀਂ ਲੱਗਣਾ, ਇੱਕਦਮ ਸਾਡੇ ਗੇੜ ਵਿੱਚ ਆ ਜਾਣੀ। ਵੀ ਮਹਾਰਾਜਾ ਰਣਜੀਤ Singh ਦੇ ਮਰਨ ਤੋਂ ਬਾਅਦ ਜਦੋਂ 20-25 ਸਾਲ ਰੌਲਾ ਰੱਪਾ ਪਿਆ, ਕਬਜ਼ਾ ਕਰ ਲਿਆ, ਰਾਮ Singh ਕੂਕਾ ਲਹਿਰ ਸੀ ਉਹ ਖਤਮ ਕਰ ਦਿੱਤੀ, ਉਹਨਾਂ ਨੂੰ ਲਾਤਾ ਢੋਲਕੀਆਂ ਛੈਣੇ ਵਜਾਉਣ, ਨਾਮ ਜਪਣ ਕਰਨ, ਹੈ ਨਾ, ਜਿਹੜਾ ਕੋਈ ਬੰਦਾ ਹੋਇਆ ਔਖਾ ਜਾਂ ਖਤਮ ਕਰ ਦਿੱਤਾ, ਤੋਪਾਂ ਨਾਲ ਉਡਾ ਦਿੱਤੇ ਗਏ, ਦਹਿਲ ਪਾ ਦਿੱਤਾ ਗਿਆ। ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਸੀ ਉਹ ਮਿਲਟਰੀ ਵਿੱਚ ਜਾਣੇ ਸ਼ੁਰੂ ਹੋ ਗਏ, ਬਾਬਿਆਂ ਦੇ ਡੇਰੇ ਖੁੱਲ੍ਹਣੇ ਸ਼ੁਰੂ ਹੋ ਗਏ, ਲੋਕ ਉੱਥੇ ਜਾ ਕੇ ਬੈਠਣ ਲੱਗ ਪਏ, ਸ਼ਾਂਤ ਹੋਣ ਲੱਗ ਪਏ, ਕੰਟਰੋਲ। ਉਹ ਹੌਲੀ ਹੌਲੀ ਜਾ ਕੇ ਉਹਨਾਂ ਨੂੰ ਅੰਗਰੇਜ਼ ਨੂੰ ਰੱਬ ਨੇ ਭੇਜਿਆ ਥਾਪਿਆ, ਜਿਹਦਾ ਮਹਾਰਾਜਾ ਰਣਜੀਤ Singh ਬਾਰੇ ਗ੍ਰੰਥਾਂ ਦੇ ਵਿੱਚ ਆਇਆ। ਬਾਬਿਆਂ ਨੇ ਪ੍ਰਚਾਰ ਕਰ ਦਿੱਤਾ ਵੀ ਰਾਜਾ ਜਿਹੜਾ ਉਹ ਤਾਂ ਅਵਤਾਰ ਹੁੰਦਾ ਹੈ। ਜਿਹੜੇ ਆਮ ਲੋਕ ਸੀ ਜਾਂ ਉਹ ਖੇਤੀਬਾੜੀ ਜ਼ਿਮੀਂਦਾਰੀ ਦੇ ਵਿੱਚ ਹੋ ਗਏ, ਉਹ ਵੀ ਕੋਈ ਟਾਈਮ ਹੋਊਗਾ ਜਦੋਂ ਉਹਨੇ ਜ਼ਮੀਨ ਦੀ ਜਿਹੜੀ ਮਾਲਕੀ ਆ ਉਹ ਸਾਰੀ ਰਜਿਸਟਰ ਕਰ ਦਿੱਤੀ ਹੋਊਗੀ। ਜਦੋਂ ਅੰਗਰੇਜ਼ੀ ਫੌਜ ਦੇ ਵਿੱਚ ਕਹਿੰਦੇ ਸੀ ਵੀ ਕੰਮ ਕਰਨ ਵਾਲੇ ਬੰਦੇ ਨੂੰ ਇਸ ਤਰੀਕੇ ਨਾਲ ਮੁਰੱਬੇ ਮਿਲਦੇ ਆ, ਉੱਥੇ ਜਿਹੜਾ ਮਰਦਾ ਆ ਉਹ ਮਤਲਬ ਕੁਛ ਨਾ ਕੁਛ ਜ਼ਮੀਨ ਅੰਗਰੇਜ਼ਾਂ ਨੇ ਆਪਣੇ ਕੋਲ ਰੱਖੀ ਹੋਊਗੀ ਜਿਹੜੀ ਉਸ ਵੇਲੇ ਅਲੋਟ ਕਰਦੇ ਹੋਣਗੇ ਕਿਸੇ ਨਾ ਕਿਸੇ ਟਾਈਮ ਤੇ। ਉਹ ਹੁਣ ਜਿਹੜੇ ਖੇਤੀ ਕਰਨ ਵਾਲੇ ਉਹ ਸਕੂਲ ਕਾਲਜ ਖੁੱਲ੍ਹਣੇ ਸ਼ੁਰੂ ਹੋ ਗਏ, ਮਿਲਟਰੀ ਵਿੱਚ ਲੈਣੇ ਸ਼ੁਰੂ ਕਰ ਦਿੱਤੇ ਬੰਦੇ ਨੇ ਉਹਨੀ ਬੰਦੇ। ਹੁਣ ਜਿਹੜਾ ਉਸ ਵੇਲੇ ਗੁਰਦੁਆਰਿਆਂ ਦਾ ਸਿਸਟਮ ਸੀ ਉਦੋਂ ਇੱਦਾਂ ਸੀ ਵੀ ਕੱਲਾ ਕੱਲਾ ਗੁਰਦੁਆਰਾ ਆਪਣੇ ਆਪ ਦੇ ਵਿੱਚ ਵੈਟੀਕਨ ਸਿਟੀ ਵਾਂਗ ਇੱਕ ਆਜ਼ਾਦ ਸਟੇਟ ਵਾਂਗ, ਇੰਡੀਪੈਂਡੈਂਟ ਸਟੇਟ ਵਾਂਗ ਵਿਚਰਦਾ ਹੋਣਾ, ਕੱਲਾ ਕੱਲਾ ਗੁਰਦੁਆਰਾ। ਜ਼ਮੀਨ ਲੱਗੀ ਉਹ ਆ, ਸਰਬਰਾਹ ਹੋਰ ਕੋਈ ਮਾਲਕ ਨਹੀਂ, 2000 ਏਕੜ ਇੱਥੇ, 500 ਏਕੜ ਇੱਥੇ, 1000 ਏਕੜ ਇੱਥੇ। ਹੁਣ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਕਾਬੂ 'ਚ ਲੈ ਕੇ ਆਉਣਾ ਸੀ ਨਾ ਉਹਨੇ ਕੰਟਰੋਲ ਵਿੱਚ, ਵੀ ਬਾਕੀ ਸਾਰਾ ਕੁਝ ਹੋ ਜਾਣਾ। ਜੇ ਭੜਕੇ ਨੂੰ ਤਾਂ ਡੰਡਾ ਵਜਾਉਣਗੇ ਵੀ ਮੈਂ ਆਜ਼ਾਦ, ਮੈਂ ਤੋਂ ਵੱਖਰਾ, ਮੈਂ ਤੋਂ ਵੱਖਰਾ। ਜਿਹਦੇ ਲਈ ਪਲਾਨ ਬਣੀ ਹੋਣੀ ਸ਼੍ਰੋਮਣੀ ਕਮੇਟੀ ਦੀ, ਜਿਹਦੇ ਲਈ ਉਹਨੇ ਖੜੀ ਕੀਤੀ ਹੋਣੀ ਆ Singh ਸਭਾ, ਜਿਹਨੂੰ ਲਹਿਰ ਕਹਿੰਦੇ ਇੰਟੈਲੈਕਚੁਅਲ ਜਿਹੜੇ ਆ, ਜਿਹਦੇ ਲਈ ਉਹਨਾਂ ਨੇ ਉਸ ਪਾਸੇ ਨੂੰ ਕਿਤਾਬਾਂ ਲਿਖਵਾਈਆਂ ਹੋਈਆਂ ਵੀ ਮਰਿਆਦਾ 'ਚ ਗਲਤ ਹੋ ਰਿਹਾ ਆ ਰਿਹਾ, ਇੱਕ ਤਰੀਕੇ ਨਾਲ ਚਾਹੀਦੀ, ਸਾਰਿਆਂ 'ਚ ਇੱਕੋ ਮਰਿਆਦਾ ਫਿਰ ਕਿੱਦਾਂ ਹੋਵੇ। ਉਹ ਲਿਆ ਕੇ ਹੌਲੀ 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 ਇੱਕ ਇੱਕ ਸਟੈਪ ਕਰਦਿਆਂ ਨੇ ਜੋ ਪ੍ਰਾਪਤ ਕਰਨਾ ਸੀ ਉੱਥੇ ਲਿਆ ਕੇ ਚਾਬੀਆਂ ਫੜਾ ਕੇ ਉਹਨਾਂ ਨੂੰ। ਤੇ ਜਦੋਂ 86 ਦੇ ਵਿੱਚ ਜਦੋਂ ਇਹਨਾਂ ਨੇ ਸ਼੍ਰੋਮਣੀ ਕਮੇਟੀ ਭੰਗ ਕੀਤੀ, ਉਹ ਕਿਹਨੇ ਕਰਵਾਈ ਹੋਊਗੀ? ਕਾਂਗਰਸ ਦਾ ਰਾਜ ਸੀ ਸੈਂਟਰ ਵਿੱਚ ਉਸ ਵੇਲੇ, ਖਿਆਲ ਰਹੇ। ਉਹ ਸ਼੍ਰੋਮਣੀ ਕਮੇਟੀ ਭੰਗ ਹੋਈ, ਜਥੇਦਾਰ ਆਪਣੇ ਥਾਪੇ ਗਏ, ਸ਼੍ਰੋਮਣੀ ਕਮੇਟੀ ਦੀ ਜਗ੍ਹਾ ਪੰਥਕ ਕਮੇਟੀ ਥਾਪੀ ਗਈ। ਟੌਹੜੇ ਨੂੰ ਮਜਬੂਰ ਕੀਤਾ ਗਿਆ ਕਿ ਰਿਜ਼ਾਈਨ ਦੇਵੇ ਉਹ, ਤਾਂ ਕਿ ਲੀਗਲੀ ਉਹਨਾਂ ਦੇ ਕੋਲ ਪੁਆਇੰਟ ਹੋ ਜਾਵੇ ਇਸ ਵੇਲੇ ਪ੍ਰਧਾਨ ਕੋਈ ਨਹੀਂ ਸ਼੍ਰੋਮਣੀ ਕਮੇਟੀ ਦਾ, ਵਾਲੀ ਵਾਰਸ ਕੋਈ ਨਹੀਂ। ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੂੰ ਮਾਰਨ ਤੱਕ ਗਏ, ਕਿਉਂਕਿ ਦਰਬਾਰ ਸਾਹਿਬ ਤੇ ਕਬਜ਼ਾ ਤਾਂ ਉਹਨਾਂ ਦਾ ਸੀ। ਮਾਰੇ ਗਏ ਸ਼੍ਰੋਮਣੀ ਕਮੇਟੀ ਦੇ ਮੈਂਬਰ, ਕਤਲ ਹੋਏ ਆ, ਇਸ ਕਰਕੇ ਵੀ ਡਰ ਕੇ ਛੱਡ ਜਾਣ ਤੇ ਸੈਂਟਰ ਕਿਸ ਤਰ੍ਹਾਂ ਬੋਰਡ ਬਣਾਉਂਦਾ ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਕਿਸੇ ਤਰ੍ਹਾਂ ਦਾ ਵੀ ਹੋਵੇ, ਕਿਉਂਕਿ ਉਹ ਜਿਹੜਾ ਫਿਕਰ ਆ ਵੀ ਜਿਹੜੇ ਅਗਲੇ ਨੂੰ ਪਤਾ ਸੀ ਨਾ ਵੀ ਜਦੋਂ ਇੱਕ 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 ਥਾਂ ਦੇ ਉੱਤੇ ਆਹ ਕੁਛ ਵਾਪਰਨ ਦੇ ਨਾਲ ਲੋਕਾਂ ਦਾ ਸਤਿਕਾਰ ਜੁੜਿਆ, ਭਾਵ ਆਮ ਲੋਕ ਆ ਵਿਚਾਰੇ ਕੀ ਕਰਨ। ਹੁਣ ਐਗਜ਼ੈਕਟਲੀ ਸ਼੍ਰੋਮਣੀ ਕਮੇਟੀ ਬਣਨ ਵੇਲੇ ਹੋਇਆ ਹੋਊਗਾ, ਹਾਂ ਉਹ ਛੋਟੀ ਪੱਧਰ ਦੇ ਉੱਤੇ ਹੋਊਗਾ।